ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਹੋਰ ਜੀ ਠੀਕ ਹੋ ਸਾਰੇ ਜਣੇ? ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀਰੇ, ਆਪਾਂ ਨਵੀਆਂ ਨਵੀਆਂ ਵੀਡੀਓ ਬਣਾਉਂਦੇ ਰਹਿੰਦੇ ਆ ਜੀ। ਤੇ ਅੱਜ ਵੀਰੇ ਇੱਕ ਨਵੀਂ ਵੀਡੀਓ ਲੈ ਕੇ ਆਏ ਵੀਰੇ, ਜਿਹੜਾ ਕਬੂਤਰਾਂ ਨੂੰ ਵੀਰੇ ਜ਼ੁਕਾਮ ਹੁੰਦਾ ਜੀ। ਇਹਨੂੰ ਕਬੂਤਰੀ ਨੂੰ ਵੀਰੇ ਆਪਣੀ ਨੂੰ ਜ਼ੁਕਾਮ ਹੋਇਆ ਹੋਇਆ ਸੀਗਾ ਤੇ ਇਹਦਾ ਵੀਰੇ ਹੁਣ ਜ਼ੁਕਾਮ ਠੀਕ ਹੋ ਗਿਆ। ਆਪਾਂ ਇਹਨੂੰ ਵੀਰੇ ਬੈਟਨੀਸੋਲ ਦੀਆਂ ਗੋਲੀਆਂ ਦਿੱਤੀਆਂ ਨੇ ਜੀ, ਬੈਟਰੀ ਸੋਲ ਦੀਆਂ। ਇਹਨੂੰ ਵੀਰੇ ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ, ਆਪਾਂ ਦੋ ਟਾਈਮ ਗੋਲੀ ਦਿੱਤੀ ਆ ਤੇ ਆਪਣੀ ਕਬੂਤਰੀ ਵੀਰੇ ਠੀਕ ਹੈ ਜੀ ਹੁਣ ਇਹ। ਇਹਨੂੰ ਵੀਰੇ ਜ਼ੁਕਾਮ ਬਹੁਤ ਜ਼ਿਆਦਾ ਹੋ ਗਿਆ ਸੀ, ਆਪਾਂ ਇਹਨੂੰ ਅੱਜ ਫੇਰ ਇੱਕ ਗੋਲੀ ਦੇ ਦੇਣੀ ਆ। ਮਨ ਇੱਕ ਗੋਲੀ ਕੱਢ ਕੇ ਚ ਦੇ ਇਹਨੂੰ ਇੱਕ ਗੋਲੀ ਵੀਰੇ ਅੱਜ ਇਹਨੂੰ ਫੇਰ ਦੇ ਦੇਣੀ ਆਪਾਂ ਨੇ। ਉਹਦੇ ਨਾਲ ਜਿਹਦੇ ਮਾੜੀ ਮੋਟੀ ਵੀ ਹੋਊਗੀ ਉਹਦਾ ਪ੍ਰੋਸੈਸ ਪੂਰਾ ਹੋ ਜਾਊਗਾ ਜੀ, ਤੇ ਜੇ ਹੋਊਗਾ ਮਾੜਾ ਮੋਟਾ ਵੀਰੇ ਉਹ ਚੱਕਿਆ ਜਾਊਗਾ। ਯਾਨੀ ਵੀਰੇ ਜਿਹੜੇ ਵੀਰ ਦੇ, ਕਿਉਂਕਿ ਤੁਹਾਨੂੰ ਪਤਾ ਹੀ ਆ ਸਿਆਲਾਂ ਦੇ ਵਿੱਚ ਜ਼ੁਕਾਮ ਹੋਏ ਜਾਂਦਾ ਤਕਰੀਬਨ ਕਬੂਤਰਾਂ ਨੂੰ, ਤੇ ਜਿਹੜੇ ਜਿਹੜੇ ਵੀਰ ਕੋ ਹੁੰਦਾ ਜ਼ੁਕਾਮ ਉਹ ਵੀਰੇ ਆਹ ਪ੍ਰੋਜੈਕਟ ਕਰ ਲਵੇ, ਇਹਨੂੰ ਬੈਟਨੀਸੋਲ ਦੀ ਗੋਲੀ ਦੇ ਦੇਵੇ ਤੇ ਜ਼ੁਕਾਮ ਵੀਰੇ ਠੀਕ ਹੋ ਜਾਊਗਾ। ਇੱਕ ਆਪਣੇ ਵੀਰੇ ਇਹ ਕਬੂਤਰ ਨੂੰ ਹੋਇਆ ਹੋਇਆ ਸੀਗਾ, ਛੱਡ ਦੇ ਨੂੰ ਇਹ। ਤੇ ਇੱਕ ਵੀਰੇ ਉੱਧਰ ਆਪਣੇ ਦੋ ਬੱਚੇ ਨੇ, ਆ ਮੈਨੇ ਚੱਕੀਆਂ ਗੋਲੀਆਂ ਬੈਟਰੀ ਸੋਲ, ਤੇ ਉੱਧਰ ਦੋ ਬੱਚੇ ਨੇ ਜੀ, ਉਹਨਾਂ ਨੂੰ ਵੀ ਦੇ ਦੇਣ ਵਾਲੀ ਹੈ ਜੀ ਗੋਲੀ, ਉਹਨਾਂ ਨੂੰ ਵੀ ਦੇ ਦਿੰਦੇ ਆ। ਮੀਂਹ ਪੈਣ ਲੱਗ ਗਿਆ। ਆਇਆ ਉਹ ਚੱਕੀ ਮੜਿਆ, ਇੱਕ ਤਾਂ ਲਾਲ ਜਿਹੇ ਘੰਟੇ ਵਾਲਾ ਬੱਚਾ ਚੱਕ ਲਾ, ਔਰ ਇਹ ਸਾਹਮਣੇ ਬੈਠਾ ਪੁੱਤ ਥੱਲੇ, ਉਹ ਚੱਕ। ਇਹਨੂੰ ਦੇ ਦਾ ਗੋਲੀ। ਆ ਵੀ ਇਹ ਬੱਚੇ ਨੂੰ ਜ਼ੁਕਾਮ ਹੋਇਆ ਹੋਇਆ ਜੀ, ਇਹਨੂੰ ਦੇਖ ਹੀ ਰਹੇ ਹੋ ਜੀ ਤੁਸੀਂ। ਜ਼ੁਕਾਮ ਕਰਕੇ ਵੀ ਇਹਨਾਂ ਨੂੰ ਹੋਰ ਬਿਮਾਰੀਆਂ ਲੱਗੀ ਜਾਂਦੀਆਂ ਨੇ। ਜਾਣੀ ਜ਼ੁਕਾਮ ਦਾ ਵੀ ਆਪਾਂ ਨੂੰ ਆਹ ਇਲਾਜ ਮਿਲਿਆ, ਇਹ ਇਲਾਜ ਵਧੀਆ ਲੱਗਿਆ ਆਪਾਂ ਨੂੰ। ਪਹਿਲਾਂ ਵੀ ਵੀਰੇ ਕਈ ਦਵਾਈਆਂ ਦਿੱਤੀਆਂ ਨੇ ਵੀ ਜਾਣੀ ਹੋਇਆ ਨਹੀਂ ਠੀਕ ਹੈਗਾ ਜੀ। ਇਹਦੀ ਨਾਲ ਅੱਖ ਵੀ ਆਈ ਹੋਈ ਹੈ ਯਾਰ, ਅੱਖਾਂ ਦਾ ਵੀਰੇ ਪਤਾ ਨਹੀਂ ਕੀ ਚੱਕਰ ਆ ਕੀ ਨਹੀਂ, ਦੁਬਾਰਾ ਦੁਬਾਰਾ ਆਈ ਹੋ ਜਾਂਦੀ ਨੇ ਵੀਰੇ, ਠੀਕ ਹੋ ਜਾਂਦੇ ਨੇ ਫੇਰ ਆ ਜਾਂਦੀਆਂ, ਠੀਕ ਹੋ ਜਾਂਦੀਆਂ ਨੇ ਫੇਰ ਆ ਜਾਂਦੀਆਂ ਨੇ। ਆ ਵੀ ਇਹਨੂੰ ਵੀ ਆਪਾਂ ਇੱਕ ਗੋਲੀ ਬੈਟਨੀਸੋਲ ਦੀ ਦੇਣ ਲੱਗੇ ਜੀ, ਠੀਕ ਹੈ ਜੀ। ਤੇ ਇੱਕ ਗੋਲੀ ਮੈਂ ਦੇ ਦੇ ਉਹਨੂੰ ਤੇਰੇ ਆਹ ਲਾਲ ਚੀਨੀ ਨੂੰ ਵੀ ਦੇ ਦੇ। ਆਹ ਬਾਜੇ ਨੂੰ ਵੀ ਵੀਰੇ ਆਪਣੇ ਨੂੰ ਜ਼ੁਕਾਮ ਹੋਇਆ ਤੇ ਨਾਲ ਇਹਦੀਆਂ ਅੱਖਾਂ ਆਈਆਂ ਹੋਈਆਂ। ਇੱਧਰ ਇੱਧਰ ਪੁੱਤ, ਇਹਨੂੰ ਇਹਨੂੰ ਆ ਰਿਹਾ ਲਾਲ ਕਾਂਤਰਾ ਬਚੜ ਥੱਲੇ ਗਿਆ ਹੁਣੇ, ਉਹ ਦੇਖ ਚਿੱਟੀਆਂ ਅੱਖਾਂ ਦਾ। ਹਾਂ ਉਹ ਦੇਖੋ ਵੀਰੇ ਬੱਚਾ ਕਿੰਨਾ ਘੈਂਟ ਬੱਚਾ ਸੀਗਾ ਯਾਰ ਆਪਣਾ ਇਹ, ਇਹ ਵੀ ਬਿਮਾਰ ਹੋ ਗਿਆ ਵਿਚਾਰਾ। ਇਹਦੀ ਵੀਰੇ ਅੱਖ ਹੁਣ ਤਾਂ ਠੀਕ ਆ ਜੀ, ਤੇ ਇਹਨੂੰ ਮਾੜਾ ਮਾੜਾ ਜ਼ੁਕਾਮ ਆ ਜੀ। ਇਹ ਲਾਲ ਚੀਨਾ ਬੱਚਾ ਜੀ।
ਦੇ ਦੇ ਪੁੱਤ, ਕੀ ਕਰੀਏ ਇਹਨਾਂ ਨੂੰ?
ਪਤਾ
ਹੂੰ ਕੀ ਹੋ ਗਿਆ?
ਕੱਢ ਦਾਂ ਤੂੰ।
ਇਹ ਕੱਢਣੀ ਕਿੰਨੀ ਕੁ ਔਖੀ ਆ।
ਇੱਕੇ ਰਹਿ ਗਈ।
ਕੋਈ ਨਹੀਂ, ਬਸ ਦੇ ਦੇ, ਨਵੀਆਂ ਲਿਆਵਾਂਗੇ ਅੱਜ। ਆ ਲਓ ਜੀ, ਜਿਹੜੇ ਜਿਹੜੇ ਬੱਚੇ ਆਪਣੇ ਬਿਮਾਰ ਸੀ ਵੀਰੇ, ਉਹਨਾਂ ਨੂੰ ਆਪਾਂ ਨੇ ਦੇਤੀ ਬੈਟਨੀਸੋਲ ਦੀ ਗੋਲੀ ਅਤੇ ਆਪਾਂ ਨੂੰ ਵੀਰੇ ਤੁਹਾਨੂੰ ਦਿਖਾ ਦਿੱਤਾ ਰਿਜ਼ਲਟ ਮਿਲਿਆ ਜੀ। ਠੀਕ ਆ ਜੀ। ਦੇਖੀ ਕਬੂਤਰ ਨਾ ਬਾਹਰ ਨਿਕਲ ਜਾਊ। ਅਤੇ ਇਹ ਵੀਰੇ ਜਿਹੜੇ ਜਿਹੜੇ ਵੀਰਾਂ ਦੇ ਵੀਰੇ ਕਬੂਤਰਾਂ ਨੂੰ ਜ਼ੁਕਾਮ ਹੋਇਆ ਹੋਇਆ, ਇਹ ਦਵੋ ਅਤੇ ਵੀਰੇ ਠੀਕ ਹੋ ਜਾਣਗੇ ਕਬੂਤਰ। ਠੀਕ ਹੈ ਜੀ। ਬਾਕੀ ਵੀਰੇ ਇੱਕ ਵੀਰ ਦਾ ਕਮੈਂਟ ਆਇਆ ਜੀ, ਅੱਖਾਂ ਵੀਰੇ ਅੱਖਾਂ ਦਾ ਵਾਇਰਸ ਹੀ ਆ ਜੀ, ਇਹ ਅੱਖਾਂ ਦਾ ਵਾਇਰਸ ਚੱਲਦਾ ਇਹ, ਤਾਂ ਕਰਕੇ ਵੀਰੇ ਠੀਕ ਹੋ ਜਾਂਦੀਆਂ ਨੇ, ਦੁਬਾਰਾ ਆ ਜਾਂਦੀਆਂ ਨੇ, ਠੀਕ ਹੋ ਜਾਂਦੀਆਂ, ਦੁਬਾਰਾ ਆ ਜਾਂਦੀਆਂ ਨੇ। ਇੱਕ ਕਬੂਤਰ ਠੀਕ ਹੁੰਦਾ ਤਾਂ ਦੂਜੇ ਨੂੰ ਲੱਗ ਜਾਂਦੀ ਹੈ ਇਹ ਬਿਮਾਰੀ ਵੀਰੇ, ਵਾਇਰਸ, ਜਾਂ ਦੂਜੇ 'ਚ ਆ ਜਾਂਦਾ, ਦੂਜਾ ਠੀਕ ਹੁੰਦਾ ਤੀਜਾ, ਉਹ ਜਦ ਨੂੰ ਵੀਰੇ ਦੁਬਾਰਾ ਫੇਰ ਉਹਦੀਆਂ ਅੱਖਾਂ ਆ ਜਾਂਦੀਆਂ ਨੇ। ਇੱਕ ਨਾ ਵੀਰੇ ਸਰਕਲ ਘੁੰਮੀ ਜਾਂਦਾ ਇਹਨਾਂ ਦਾ। ਧੁੱਪ ਧੱਪ ਵੀਰੇ ਲਵਾਓ ਵੱਧ ਤੋਂ ਵੱਧ ਕਬੂਤਰਾਂ ਨੂੰ, ਉਹਦੇ ਨਾਲ ਠੀਕ ਹੋਣਗੇ ਜੀ ਇਹ। ਠੀਕ ਹੈ ਜੀ। ਅਤੇ ਕਬੂਤਰਾਂ ਵੀਰੇ ਤਾਰਾ ਮੀਰਾ ਜ਼ਰੂਰ ਪਾਓ, ਸਾਬਤ ਤਾਰਾ ਮੀਰਾ, ਉਹਦੇ ਨਾਲ ਵੀਰੇ ਐਂ ਕਬੂਤਰਾਂ ਦੀ ਬੈਬਾਦੀ ਚੱਕੀ ਜਾਂਦੀ ਆ ਅਤੇ ਜੂਨਾਂ ਨਹੀਂ ਪੈਂਦੀਆਂ ਉਹਦੇ ਨਾਲ। ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਹੀ ਆ ਜਿਹੜੀਆਂ ਜਿਹੜੀਆਂ ਦਵਾਈਆਂ ਦਵੂਈਆਂ ਵੀਰੇ ਇਹਨਾਂ ਨੂੰ ਦਿੰਦੇ ਰਹੋ ਟਾਈਮ ਸਿਰ ਅਤੇ ਕਬੂਤਰ ਵੀਰੇ ਤੰਦਰੁਸਤ ਰਹਿਣਗੇ। ਚਲੋ ਠੀਕ ਹੈ ਜੀ, ਧੰਨਵਾਦ ਵੀਰੇ ਸਾਰਿਆਂ ਦਾ। ਜੇ ਵੀਡੀਓ ਵੀਰੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਠੀਕ ਹੈ ਜੀ, ਧੰਨਵਾਦ ਵੀਰੇ।